ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਸਿੰਕਦਰ ਲੋਧੀ ਦੇ ਬੰਦੀਖਾਨੇ ਵਿੱਚ ਪੁੱਜੇ। ਨਰਕ ਸਮਾਨ ਹਨੇਰੇ ਬੰਦੀਖਾਨੇ ਵਿੱਚ ਪੈਰ ਪਾਉਂਦਿਆਂ ਸਾਰ ਬੰਦੀਖਾਨੇ ਵਿੱਚ ਚਾਨਣ ਹੋ ਗਿਆ। ਕੈਦੀ ਸੰਤਾਂ ਦੇ ਹਿਰਦੇ ਖੁਸ਼ ਹੋਏ, ਕੰਵਲ ਫੁੱਲ ਵਾਂਗ ਖੇੜੇ ਵਿੱਚ ਆ ਗਏ। ਉਹਨਾਂ ਨੇ ਸਮਝਿਆ, ਆਪ ਹਰ ਜੀ ਉਹਨਾਂ ਨੂੰ ਸੁਤੰਤਰ ਕਰਨ ਵਾਸਤੇ ਆਏ ਹਨ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ। ਨਿਰੰਕਾਰੀ ਧੁਨ ਵਾਲੀ ਰਬਾਬ ਵੱਜੀ। ਗੁਰੂ ਜੀ ਨੇ ਰਸੀਲੇ ਗਲੇ ਨਾਲ ਅਕਾਲ ਪੁਰਖ ਦੇ ਹੁਕਮ ਦਾ ਗਾਇਨ ਕਰਨਾ ਸ਼ੁਰੂ ਕੀਤਾ। ਧੁਰ ਕੀ ਬਾਣੀ ਦੇ ਕੀਰਤਨ ਕਰਨ ਦੀ ਢਿੱਲ ਹੀ ਸੀ, ਸਾਰੇ ਸੰਤਾਂ ਦੇ ਹੱਥਾਂ ਪੈਰਾਂ ਦੇ ਬੰਧਨ ਟੁੱਟ ਗਏ। ਜਿਨ੍ਹਾਂ ਨੂੰ ਕਾਠ ਮਾਰਿਆ ਹੋਇਆ ਸੀ, ਉਹਨਾਂ ਦਾ ਕਾਠ ਖੁੱਲ੍ਹ ਗਿਆ। ਜੋ ਭੁੱਖ ਤ੍ਰੇਹ ਤੇ ਪਿਆਦਿਆਂ ਦੀ ਮਾਰ ਕੁਟਾਈ ਦੀਆਂ ਪੀੜਾਂ ਤੋਂ ਤੰਗ ਸਨ, ਉਹਨਾਂ ਨੂੰ ਸ਼ਾਂਤੀ ਮਿਲੀ, ਪੀੜਾਂ ਦੂਰ ਹੋ ਗਈਆਂ। ਸ਼ਬਦ ਦੇ ਕੀਰਤਨ ਪਿੱਛੋਂ ਗੁਰੂ ਜੀ ਮਰਦਾਨੇ ਨੇ ਇੱਕ ਸੁਰ ਸਤਿਨਾਮ ਸਤਿ ਕਰਤਾਰ, ਸਤਿਨਾਮ ਸਤਿ ਕਰਤਾਰ ਦੀ ਧੁਨ ਗਾਈ। 10 ਮਿੰਟਾਂ ਤੱਕ ਦੋਵੇਂ ਗਾਉਂਦੇ ਰਹੇ। ਉਹ ਹੀ ਨਹੀਂ ਗਾਉਂਦੇ ਰਹੇ, ਸਗੋਂ ਕੈਦੀ, ਰਾਖੇ, ਪਿਆਦੇ ਤੇ ਬੰਦੀਖਾਨੇ ਦੀਆਂ ਕੰਧਾਂ ਵੀ ਸਤਿਨਾਮ ਸਤਿ ਕਰਤਾਰ ਦਾ ਰਟਨ ਕਰਨ ਲੱਗ ਪਈਆਂ। ਸਤਸੰਗ ਸ਼ੁਰੂ ਹੋ ਗਿਆ। ਉਹ ਨਰਕ ਵੀ ਸਵਰਗ ਬਣ ਗਿਆ। ਕਰਤਾਰ ਦੇ ਸਿਮਰਨ ਦੀਆਂ ਇੰਨੀਆਂ ਬਰਕਤਾਂ ਸਨ ਕਿ ਸਾਰੇ ਵਿਸਮਾਦ ਵਿੱਚ ਪਹੁੰਚ ਗਏ। ਸੰਤਰੀਆਂ ਨੇ ਦੇਖਿਆ, ਬੰਦੀਖਾਨੇ ਦੇ ਸਾਰੇ ਜੰਦਰੇ ਆਪਣੇ ਆਪ ਖੁੱਲ੍ਹ ਗਏ। ਹਨੇਰੇ ਦੀ ਥਾਂ ਰੌਸ਼ਨੀ, ਰੋਣੇ ਤੇ ਚੁੱਪ ਦੀ ਥਾਂ ਰੱਬੀ ਰਾਗ ਤੇ ਕੀਰਤਨ। ਅਤੇ ਅਚੰਭੇ ਦੀ ਹੋਰ ਗੱਲ ਸੀ, ਜੇ ਸੰਤਰੀ ਕੈਦੀਆਂ ਦੇ ਨੇੜੇ ਹੋਣ ਵਾਸਤੇ ਪੈਰ ਪੁੱਟਦੇ ਸਨ ਤਾਂ ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ, ਉਹ ਅੰਨ੍ਹੇ ਹੋ ਜਾਂਦੇ ਸਨ। ਜੇ ਪਿੱਛੇ ਮੁੜਦੇ ਸਨ ਤਾਂ ਉਹਨਾਂ ਨੂੰ ਦਿਸਣ ਲੱਗ ਪੈਂਦਾ ਸੀ। ਉਹ ਨੱਠ ਨੱਠ ਬਾਦਸ਼ਾਹ ਕੋਲ ਗਏ। ਸਾਰਾ ਵਰਤ ਰਿਹਾ ਅਚਰਜ ਖੇਲ ਉਹਨਾਂ ਨੇ ਬਾਦਸ਼ਾਹ ਨੂੰ ਖੋਲ੍ਹ ਸੁਣਾਇਆ। ਬਾਦਸ਼ਾਹ ਸਿਕੰਦਰ ਪਹਿਲਾਂ ਹੀ ਘਬਰਾਇਆ ਹੋਇਆ ਸੀ। ਉਸ ਨੂੰ ਜਾਂਦਿਆਂ ਹੋਇਆਂ ਭਿਆਨਕ ਸੁਪਨੇ ਆਉਂਦੇ ਸਨ। ਸਿਰ ਅਤੇ ਹਿੱਕ ਵਿੱਚ ਪੀੜ ਹੁੰਦੀ ਸੀ। ਉਹ ਵਿਆਕੁਲ ਜਿਹਾ ਹੋਇਆ ਹਕੀਮਾਂ ਦੇ ਆਸਰੇ ਬੈਠਾ ਹੋਇਆ ਸੀ। ਜਦੋਂ ਬਾਦਸ਼ਾਹ ਨੇ ਵਾਰਤਾ ਸੁਣੀ ਤਾਂ ਤੜਪ ਉੱਠਿਆ। ਉਸਨੇ ਕਿਹਾ, ਭੁੱਲ ਹੋਈ ਹੈ। ਉਹ ਕੋਈ ਵੱਡਾ ਵਲੀ ਹੈ, ਖੁਦਾ ਹੈ, ਉਸ ਨੂੰ ਹੁਣ ਜਾ ਕੇ ਬੰਦੀਖਾਨੇ ਵਿੱਚੋਂ ਕੱਢ ਦਿਓ। ਇਹ ਹੁਕਮ ਸੁਣਦੇ ਸਾਰ ਸੰਤਰੀ ਬੰਦੀਖਾਨੇ ਵੱਲ ਨੱਠ ਉੱਠਿਆ। ਉਸ ਦੇ ਬੰਦੀਖਾਨੇ ਪੁੱਜਣ ਤੋਂ ਪਹਿਲਾਂ ਸਿੰਕਦਰ ਲੋਧੀ ਵੀ ਪਿੱਛੇ ਤੁਰ ਪਿਆ। ਖੁਦਾ ਦੇ ਪਿਆਰੇ ਨਾਨਕ ਤੇ ਮਰਦਾਨੇ ਨੂੰ ਬਾਦਸ਼ਾਹ ਸਲਾਮਤ ਦੀ ਆਗਿਆ ਨਾਲ ਆਜ਼ਾਦ ਕੀਤਾ ਜਾਂਦਾ ਹੈ। ਜਾਓ, ਮੌਜ ਕਰੋ। ਸੰਤਰੀ ਨੇ ਬੰਦੀਖਾਨੇ ਪੁੱਜ ਕੇ ਗੁਰੂ ਜੀ ਨੂੰ ਆਖਿਆ, ਇਕੱਲੇ ਨਹੀਂ ਜਾਵਾਂਗੇ। ਜੇ ਸਾਨੂੰ ਦੋਵਾਂ ਨੂੰ ਛੱਡਣਾ ਹੈ ਤਾਂ ਬਾਕੀ ਦੇ ਸਾਧੂਆਂ ਨੂੰ ਵੀ ਸੁਤੰਤਰ ਕਰੋ। ਗੁਰੂ ਜੀ ਦਾ ਉੱਤਰ ਸੀ। ਇਉਂ ਬਹਿਸ ਹੋ ਹੀ ਰਹੀ ਸੀ ਕਿ ਸਿੰਕਦਰ ਲੋਧੀ ਬੰਦੀਖਾਨੇ ਆ ਗਿਆ। ਉਸਨੇ ਗੁਰੂ ਜੀ ਦੇ ਬਚਨ ਸੁਣ ਕੇ ਹੁਕਮ ਕੀਤਾ, ਸਾਰਾ ਬੰਦੀਖਾਨਾ ਖਾਲੀ ਕਰ ਦਿਓ। ਆਪ ਸਿਕੰਦਰ ਅੱਗੇ ਹੋ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਕਰਕੇ ਪਾਪ ਕਰਮ ਕਰਨ ਤੋਂ ਰੋਕਿਆ ਤੇ ਲੋਕ ਭਲਾਈ ਕਰਨ ਵਾਸਤੇ ਪ੍ਰੇਰਿਆ।
ਆਖਦੇ ਨੇ, ਉਸ ਦਿਨ ਤੋਂ ਸਿਕੰਦਰ ਨੇ ਚੰਗਾ ਜੀਵਨ ਬਤੀਤ ਕੀਤਾ ਤੇ ਸਾਰੀ ਪਰਜਾ ਦੇ ਭਲੇ ਵਾਸਤੇ ਕਈ ਮਹਾਨ ਕੰਮ ਕੀਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।